ਸਤਿ ਸ੍ਰੀ ਅਕਾਲ ਜੀ, Garry dairy farm ਤੇ ਤੁਹਾਡਾ ਸਵਾਗਤ ਆ। ਲਓ ਦੋਸਤੋ, ਇੱਕ ਗੱਬਣ ਝੋਟੀ ਲੱਗਿਆ ਦਿਖਾਉਣ, ਬਹੁਤ ਕਮਾਲ ਦੀ ਕੁਆਲਿਟੀ ਆ। ਇੱਥੋਂ ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਬਾਈ ਮੱਝਾਂ ਤੇ ਕੱਟੀਆਂ ਰੱਖਣ ਦਾ ਸ਼ੌਕੀਨ ਆ। ਇੱਧਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਕੱਟੀਆਂ ਖੜੀਆਂ ਬਾਈ ਲਵੇ ਤੇ ਡੈਰੀ ਦਾ ਕੰਮ ਆ ਬਾਈ ਦਾ। ਬਹੁਤ ਚੰਗੀਆਂ ਚੰਗੀਆਂ ਮੱਝਾਂ ਬਾਈ ਨੇ ਦੁੱਧ ਤੇ ਵੀ ਲਾਈਆਂ ਹੋਈਆਂ ਨੇ। ਠੀਕ ਆ ਜੀ। ਤੇ ਫਿਲਹਾਲ ਆਪਾਂ ਝੋਟੀ ਬਾਰੇ ਦੱਸਦੇ ਆ ਤੁਹਾਨੂੰ, ਜਿਹੜੀ ਕਿ ਬਾਈ ਕਹਿੰਦਾ ਆਪਾਂ ਨੇ ਸੇਲ ਕਰਨੀ ਆ। ਪਸ਼ੂ ਜ਼ਿਆਦਾ ਨੇ ਤਾਂ ਕਰਕੇ ਬਾਈ ਸੇਲ ਕਰ ਰਿਹਾ। ਤੇ ਬਾਕੀ ਆਪਾਂ ਖੜੇ ਆ ਪਿੰਡ ਬਖਸ਼ੀਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤੇ ਬਾਕੀ ਤੁਹਾਡੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਬਾਈ ਜੀ, ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਜੀ ਸ਼ਰਨਪ੍ਰੀਤ ਸਿੰਘ, ਨੰਬਰ ਹੈਗਾ 9814130308।
ਦੁਬਾਰਾ ਫੇਰ ਬੋਲ ਦਿਓ ਜੀ ਨੰਬਰ।
9814130308।
ਠੀਕ ਹੈ ਜੀ। ਤੇ ਲਓ ਜੀ, ਇੱਥੋਂ ਝੋਟੀ ਕਰ ਸਕਦੇ ਹੋ ਚੈੱਕ। ਤੇ ਤੋਰੋਗੇ ਜੀ ਖੋਲ ਕੇ?
ਹਾਂ ਜੀ, ਕੋਈ ਬਹੁਤ ਸੀਲ ਆ ਬਾਈ ਝੋਟੀ ਤਾਂ, ਇਹ ਦੂਜੇ ਸੂਏ ਝੋਟੀ ਆ।
ਤੋਰ ਦਿਓ ਜੀ, ਖੋਲ ਕੇ ਤੋਰ ਦਿਓ ਜੀ। ਹਾਂਜੀ ਹਾਂਜੀ।
ਤੇ ਹੈ ਵੀ ਇਹ ਚਾਰ ਦੰਦ ਆ ਪੂਰੀ ਸਮਾਈ ਚ।
ਠੀਕ ਹੈ ਜੀ। ਬਾਈ ਕਹਿੰਦਾ ਚਾਰ ਦੰਦ, ਚਾਰ ਦੰਦ ਝੋਟੀ ਆ ਜੀ।
ਤੇ
ਤੇ ਸਿੰਗ ਸੁੰਗ ਕਰ ਸਕਦੇ ਹੋ ਚੈੱਕ, ਤੇ ਇੱਥੋਂ ਲੇਵਾ ਕਰ ਸਕਦੇ ਹੋ ਚੈੱਕ। ਕੁਆਲਿਟੀ ਬਹੁਤ ਵਾਲੇ ਗੱਭਣ ਆ ਜੀ।
ਹਜੇ ਲੈ ਜੂ ਬਾਈ, ਇੱਕ ਦੋ ਦਿਨ ਲੈ ਜੂਗੀ ਇਹ।
ਬਾਈ ਕਹਿੰਦਾ ਹਲੇ ਇੱਕ ਦੋ ਦਿਨ ਲੈ ਜੂਗੀ। ਤੇ ਇੱਥੋਂ ਤੁਸੀਂ ਕੁਆਲਿਟੀ ਕਰ ਸਕਦੇ ਹੋ ਜੀ ਚੈੱਕ, ਲੇਵਾ ਲੂਵਾ ਜਮਾ ਐਨ।
ਪਿਛਲੇ ਸੂਏ ਨੇ ਪਿਛਲੇ ਸੂਏ ਨੇ ਬਾਈ 12 ਕਿਲੋ ਦੁੱਧ ਦਿੱਤਾ ਭਲੂਣ ਨੇ।
ਠੀਕ ਹੈ ਜੀ।
ਐਤਕੀ ਦੂਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ। ਇਹ ਲੰਬਾ ਜਿਹਾ ਗੇੜਾ ਦਬਾ ਦਿਓ ਜੀ, ਤੋਰ ਦਿਓ ਜੀ ਉਧਰ ਨੂੰ, ਹੋਰ ਤੋਰ ਦਿਓ। ਲਓ ਜੀ, ਇੱਥੋਂ ਲੰਬਾਈ ਲੰਬੂਈ ਕਰ ਸਕਦੇ ਹੋ ਚੈੱਕ ਤੇ ਥਣ ਥੁਣ ਦੀ ਕੁਆਲਿਟੀ।
ਹਨਾ, ਸੰਗਲ ਸੁੰਗਲ ਵਾਲਾ ਦਾ ਕੋਈ ਚੱਕਰ ਹੀ ਨਹੀਂ।
ਤੇ ਬਾਈ ਕਹਿੰਦਾ ਸੰਗਲ ਪਾਓ ਨਾ ਪਾਓ ਕੋਈ ਚੱਕਰ ਹੀ ਨਹੀਂ। ਪਸ਼ੂ ਬਾਈ ਦੇ ਬਹੁਤ ਰੱਖੇ ਹੋਇਆ ਤੇ ਤਾਂ ਕਰਕੇ ਜੀ ਮੱਝਾਂ ਜਮਾਂ ਐਨ ਠੰਡੀਆਂ ਸੀਲ ਨੇ।
ਇਹਦਾ ਬਾਈ ਜਗ੍ਹਾ ਦੀ ਤੰਗੀ ਕਰਕੇ ਵੇਚ ਰਿਹਾ। ਇਹਦੀ ਮਾਂ ਥੱਲੇ 20 ਕਿਲੋ ਦੁੱਧ ਸੀ।
ਠੀਕ ਹੈ ਜੀ।
ਐਤਕੀ ਇਹਨੇ ਦੂਜੇ ਸੂਏ ਸੂਣਾ ਹੈ। ਚਾਰ ਦੰਦ, ਚਾਰ ਦੰਦ ਦੀ ਆਪਾਂ ਚਾਹੇ ਅਗਲਾ ਕੋਈ ਦੇਖ ਜੇ ਦੰਦ ਪਹਿਲੇ ਡਰਦੀ ਕਰਕੇ, ਡਰ ਕਰਕੇ ਦਿਖਾ ਵੀ ਰਹੀ ਹੈ।
ਠੀਕ ਹੈ ਜੀ।
ਹਾਂ।
ਲਓ ਜੀ, ਕੁਆਲਿਟੀ ਬਹੁਤ ਵਧੀਆ ਤੇ ਥਣ ਲੇਵਾ ਤੁਸੀਂ ਕਰ ਸਕਦੇ ਹੋ ਚੈੱਕ, ਐਨ ਗੱਭਣ ਵਾਲੇ। ਤੇ ਬਾਕੀ ਜਦੋਂ ਸੂਣ ਤੇ ਆਊਗੀ ਹਨਾ, ਤਾਂ ਗੱਲ ਕੋਈ ਹੋਰ ਹੀ ਹੋਣੀ ਆ। ਸਿੰਗ ਸੁੰਗ ਐਨ ਸਰਾ ਕੁਆਲਿਟੀ ਦੇ।
ਸਿੰਗ ਤਾਂ ਬਾਈ ਮੁੜਨੇ ਨੇ, ਹਜੇ ਉਮਰ ਇਹਦੀ ਥੋੜੀ ਹੈ ਨਾ, ਤਾਂ ਕਰਕੇ ਚਾਰ ਦੰਦ ਝੋਟੀ ਹੈ।
ਠੀਕ ਹੈ ਜੀ।
ਹਾਂ।
ਲਓ ਜੀ, ਕੁਆਲਿਟੀ ਕਰ ਸਕਦੇ ਹੋ ਚੈੱਕ। ਕੁਆਲਿਟੀ ਮੈਨੂੰ ਤਾਂ ਪਰਸਨਲੀ ਬਹੁਤ ਵਧੀਆ ਲੱਗੀ। ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਵੀ ਝੋਟੀ ਦਾ ਵਧੀਆ, ਐ ਨਹੀਂ ਹੈਗਾ ਵੀ ਕੋਈ ਮਾਦਰੀ ਜੀ ਆ। ਤੇ ਲੇਵਾ ਲੂਵਾ ਇੱਥੋਂ ਕਰ ਸਕਦੇ ਹੋ ਚੈੱਕ, ਐਨ ਠੰਡੀ ਸੀਲ ਆ ਜੀ, ਕਿਵੇਂ ਮਰਜੀ। ਬਾਈ ਨੇ ਸੰਗਲ ਵੀ ਨਹੀਂ ਪਾਇਆ ਹੋਇਆ, ਇਦਾਂ ਹੀ ਛੱਡ ਰੱਖੀ ਆ। ਤਾਂ ਕਰਕੇ ਬਾਹ ਪਸ਼ੂ ਜ਼ਿਆਦੇ ਹੋਣ ਕਰਕੇ ਨਾ ਬਾਈ ਨੂੰ ਇਹ ਮੱਝ ਸੇਲ ਕਰਨੀ ਪੈ ਰਹੀ ਆ ਜੀ।
ਤੇ ਕੁਆਲਿਟੀ ਤਾਂ ਬਹੁਤ ਵਧੀਆ ਕੁਆਲਿਟੀ ਆ ਜੀ। ਤੇ ਲੈ ਚੱਲੋ ਜੀ, ਕੋਈ ਨਹੀਂ। ਤੇ ਬਾਈ ਜੀ, ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਨੇ?
ਪਹਿਲੇ ਸੂਏ ਨੇ ਬਾਈ 12 ਕਿਲੋ ਦੁੱਧ ਦਿੱਤਾ ਲੂਮ ਨੇ।
ਠੀਕ ਹੈ ਜੀ, 12 ਕਿਲੋ ਜੀ।
ਹਾਂ।
ਤੇ ਇਹਦੀ ਮਾਂ ਥੱਲੇ ਕਿੰਨਾ ਦੁੱਧ ਤੀ ਜੀ?
ਇਹਦੀ ਮਾਂ ਥੱਲੇ 20-22 ਲੀਟਰ ਦੁੱਧ ਸੀ, ਹਰਿਆਣੇ ਚੋਂ ਲਿਆਂਦੀ ਹੋਈ ਹੈ ਇਹ ਝੋਟੀ, ਕੱਟੀ ਲਿਆਇਆ ਸੀ ਮੈਂ।
ਠੀਕ ਹੈ ਜੀ।
ਤੇ ਹੁਣ ਤਾਂ ਬਸ ਬਹੁਤੇ ਡੰਗਰਾਂ ਕਰਕੇ ਐ ਆ ਵੀ ਅੱਗੇ ਝੋਟੀਆਂ ਹੋਰ ਸਮਰ ਜਾਣਗੀਆਂ, ਉਹਦੇ ਕਰਕੇ ਆਪਾਂ ਸੇਲ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਆਪਣੇ ਲਵੇ ਉਧਰ ਪੰਜ ਚਾਰ ਮੈਸਾਂ ਸੂਈਆਂ ਹੋਈਆਂ ਨੇ, ਆ ਉਹਨਾਂ ਦੇ ਬੱਚੇ ਨੇ।
ਠੀਕ ਹੈ ਜੀ।
ਹਾਂ।
ਤੇ ਇਹ ਤੁਸੀਂ ਡਾਇਰੈਕਟ ਕ੍ਰਾਸ ਕਰਾਈ ਆ ਕਿ ਮਤਲਬ ਸੀਮਨ ਭਰਾਇਆ ਸੀ ਜੀ?
ਇਹ ਬਾਈ ਸੀਮਨ ਭਰਾਇਆ ਹੋਇਆ।
ਠੀਕ ਹੈ, ਤੇ ਆਪਣਾ
ਬਾਕੀ ਇਹਦੀ ਇੱਕ ਹੋਰ ਖਾਸੀਅਤ ਹੈ ਵੀ ਇਹਨੇ 7 ਮਹੀਨੇ ਪੂਰਾ ਦੁੱਧ ਦਿੱਤਾ, 7 ਮਹੀਨਿਆਂ ਦੀ ਗੱਭਣ ਹੋਣ ਤੱਕ।
ਠੀਕ ਹੈ ਜੀ।
ਹਾਂ।
ਤੇ ਸਟਰਾ ਮਿਲ ਜੂਗਾ ਜੀ ਆਪਣੇ ਕੋਲੋਂ?
ਸਟਰਾ ਆਪਣੇ ਕੋਲ ਪਿਆ, ਉਹ ਦਿਖਾ ਦਾਂਗੇ। ਮੈਂ ਹੁਣ ਨਾਮ ਭੁੱਲ ਗਿਆ ਸਟਰਾ ਕਿਹੜੇ ਨੰਬਰ ਸੀ।
ਠੀਕ ਆ, ਕੋਈ ਗੱਲ ਨਹੀਂ ਜੀ।
ਹਾਂ, ਬਾਕੀ ਆਪਾਂ ਸਾਰੇ ਸਟਰਾ ਸਾਂਭ ਕੇ ਰੱਖਦੇ ਆ।
ਜਦੋਂ ਹਾਂਜੀ ਹਾਂਜੀ, ਜਦੋਂ ਬਾਈ ਆਊਗਾ ਨਾ ਕੋਈ ਵੀ, ਤੇ ਤੁਸੀਂ ਸਟਰਾ ਬਾਈ ਹੋਰਾਂ ਨੂੰ ਦਿਖਾ ਦਿਓ। ਤੇ ਬਾਈ ਜੀ, ਮੁੱਲ ਕੀ ਰਹੂਗਾ ਜੀ?
ਮੁੱਲ ਇਹਦਾ ਬਾਈ 1.5 ਲੱਖ ਕਰਦੇ ਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਵਧੀਆ ਖੁੱਲਾ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਹਾਂ।
ਲਓ ਜੀ, ਬਾਈ ਕਹਿੰਦਾ 1.5 ਲੱਖ ਰੁਪਇਆ ਮੁੱਲ ਆ ਜੀ, ਤੇ ਬਾਕੀ ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ। ਤੇ ਚਾਰ ਦੰਦ ਆ ਗਈ ਜੀ, ਦੂਜਾ ਸੂਆ ਤੇ ਗੱਭਣ ਆ ਜੀ। ਤੇ ਆਪਣਾ ਮੰਨ ਕੇ ਚਲੋ 2-4 ਦਿਨ ਲੈ ਜਾਓਗੇ, ਹਨਾ ਜੀ?
ਹਾਂ ਬਾਈ, ਸਟਰਾ ਵੀ ਆਪਾਂ ਮਾੜਾ ਨਹੀਂ ਭਰਾਇਆ ਹੋਇਆ, ਪੂਰਾ ਸਿਰੇ ਦਾ ਸਟਰਾ ਭਰਾਇਆ ਹੋਇਆ।
ਠੀਕ ਹੈ ਜੀ।
ਉਹ ਮੈਨੂੰ ਐ ਸੀ ਵੀ ਆਪ ਇਹ ਚੰਗੀ ਆ, ਅੱਗੇ ਬੱਚੇ ਵੀ ਚੰਗੇ ਆਉਣ।
ਠੀਕ ਹੈ ਜੀ।
ਹਾਂ।
ਨਹੀਂ ਬਾਈ, ਬਾਕੀ ਕੁਆਲਿਟੀ ਮੱਝ ਦੀ ਬਹੁਤ ਵਧੀਆ ਕੁਆਲਿਟੀ ਆ ਜੀ। ਜਿਹੜੇ ਵੀ ਭਰਾ ਨੂੰ ਬਾਈ ਦੀ ਝੋਟੀ ਪਸੰਦ ਆਊ ਜੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ ਜੀ। ਧੰਨਵਾਦ ਜੀ।